ਲੋ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇ ਬਾਜਪਾ ਪਾਰਟੀ ਬਣ ਗਈ ਕੋਈ ਮੁੱਦਾ ਨਹੀਂ ਹੈ ਕੁਝ ਨਹੀਂ ਹੈ ਵੋਟਗੋਈਆ VOTING ਦੇ ਵਿੱਚ ਹੱਥ ਖੜੇ ਕਰਾਏਗੇ ਕੋਈ ਦੂਜਾ ਕੰਮ ਨਹੀਂ ਹੈ ਉੱਥੇ ਵੀਡੀਓ ਲੱਗੇ ਸਭ ਕੁਝ ਕੱਲ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ ਵੀਡੀਓ ਵਗੈਰਾ ਸਕਿਉਰਟੀ ਵਗੈਰਾ ਹਰ ਚੀਜ਼ ਕੀਤੀ ਗਈ ਕਾਂਗਰਸ ਜੇ ਤੇ ਆਪ ਬਣ ਜੇ ਜੇ ਦੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ ਸੋਨੀ ਜੀ ਬਣ ਜਾਣ ਫਿਰ ਤੇ ਡੈਮੋਕਰੇਸੀ ਬਹੁਤ ਵਧੀਆ ਜੇ ਲੋਕ ਉਹਨਾਂ ਨੂੰ ਛੜਕਦੇ ਕਰ ਦਿੰਦੇ ਆ ਫਿਰ ਉਹ ਕਹਿੰਦੇ ਡੈਮੋਕਰੇਸੀ ਦੀ ਹੱਤਿਆ ਹੋ ਗਈ ਆ ਉਹ ਬੰਦਾ ਜਿੰਨਾ ਚਿਰ ਤੇ ਸਤਾਜੇ ਰਹਿੰਦੇ ਆ ਉਹਨਾਂ ਦੇ ਰਾਜ ਕੀ ਹੁੰਦਾ ਕੀ ਨਹੀਂ ਹੁੰਦਾ ਅਧਿਹਾਰਗਰ ਦੀ ਕਿੱਦਾਂ ਨਹੀਂ ਹੁੰਦੀ ਆ ਉਹਦੀ ਉਹਨਾਂ ਨੂੰ ਚੇਤੇ ਆਉਂਦੀ ਪੜ ਹੋਣ ਉਹ ਸਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤਰਫ ਦੀ ਆ ਨਾ ਹੁਣ ਉਹ ਉੱਚੀ ਤੋਂ ਬਿਨਾ ਇਦਾਂ ਤੜਫ ਰਿਹਾ ਸਰ ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ ਕੁਛ ਨਹੀਂ ਹੋਇਆ ਬੜੀ ਜੈਨੂਅਲ ਇਲੈਕਸ਼ਨ ਹੋਈ ਆ ਹੱਥ ਖੜੇ ਖਵਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ ਉਹ ਕੀ ਚਾਹੁੰਦੇ ਆ ਉਹ ਚਾਹੁੰਦੇ ਹੈਗਾ 30 35 ਸਾਲ ਸੋਨੀ ਸਾਹਿਬ ਬੈਠੇ ਰਹੇ ਹੁਣ ਉਹਨਾਂ ਦਾ ਮੁੰਡਾ ਬੈਠਾ ਵੇ ਸਭ ਇੱਕ ਪਰਿਵਾਰ ਦੀ ਜ਼ਕੀਰ ਦੀ ਐ ਅੰਬਸਰ ਅੰਬਸਰ ਸਾਹਿਬ ਇੱਕ ਪਰਿਵਾਰ ਦੀ ਜ਼ਕੀਰ ਦੀ ਐ ਅੰਬਸਰ ਅੰਬਸਰ ਸਾਹਿਬ ਦੇ ਲੋਕਾਂ ਦਾ ਐ ਅੰਬਸਰ ਦੇ ਲੋਕ ਆਪਣਾ ਜਿੰਨੂੰ ਮਰਜ਼ੀ ਮੇਜ਼ ਚੋਣਨ ਜਦੋਂ ਮਰਜ਼ੀ ਢਿੱਪਟੀ ਮੇਰ ਚੋਰ ਜੋ ਮਰਜ਼ੀ ਕਰ ਇਸ ਕਰਕੇ ਅਸੀਂ ਕੋਈ ਪਰਵਾਦ ਵਾਦ ਜਿਹੜਾ ਉਹਦੀ ਚੱਲਣ ਦਿਆਂਗੇ ਜੋ ਜੋ ਪ੍ਰਤਾਬ ਆਜੂ ਨਹੀਂ ਕੀ ਜਾਂਦੇ ਆ ਡੈਮੋਕ੍ਰੇਸੀ ਦਾ ਕਦਰ ਮੈਂ ਤਾਂ ਬੜਾ ਹਰਾਨ ਆ ਕਿ ਜਿਹੜੇ ਲੋਕ 75 ਸਾਲਾਂ ਚ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਲ ਕਰਤਾ ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ ਝੂਠੇ ਪੁਸਪ ਕਾਬਲੇ ਹੋਏ ਦਰਵਾਦ ਸਾਹਿਬ ਤੇ ਅਟੈਕ ਹੋਇਆ ਕਈ ਕੁਝ ਹੋਇਆ ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਤਹਿਰ ਪਾ ਕੇ ਸਾਰ ਦਿੱਤੇਗੇ ਸਰ ਡੈਮੋਕ੍ਰੇਸੀ ਕਿੱਥੇ ਉਹਦੋਂ ਨਹੀਂ ਸੀ ਇੱਕ ਸਾਥ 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 ਜਿਹੜੇ ਕਹਿੰਦੇ ਡੈਮੋਕ੍ਰੇਸੀ ਆ ਨਾ ਮੇਰਾ ਤੁਹਾਡੇ ਤੋਂ ਬਾਜਵੇਂ ਨੂੰ ਸਵਾਲ ਆ ਉਹ ਪਹਿਲਾਂ ਦੱਸੇ ਕਿ ਜੋ ਕੋਈ ਦਿੱਲੀ ਦੇ ਵਿੱਚ ਜੋ ਕੋਈ ਇੱਥੇ ਉਹਨਾਂ ਦੇ ਰਾਜ ਦੇ ਚੁੰਨਦਾ ਡੈਮੋਕ੍ਰੇਸੀ ਦਾ ਕਤਲ ਹੋਇਆ ਕਿ ਇਹ ਮੋਤੀ ਪਾਟੀਆਂ ਜੀ ਮਹਿਲ ਬਣ ਕੇ ਤੇ ਡੈਮੋਕ੍ਰੇਸੀ ਦਾ ਕਤਲ ਆ ਸਿਰੇ ਸੋਨੀ ਨੂੰ ਭਰਾਓ ਤੇ ਡੈਮੋਕ੍ਰੇਸੀ ਬਾਹਰ ਹੋਦੀ ਆ